ਪਿਆਰਿਓ, ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਨਵੰਬਰ ਮਹੀਨੇ ਦੇ ਵਿੱਚ ਇਸੇ ਸਾਲ ਵਿੱਚ ਆ ਰਹੀ ਆ। ਤੇ ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗੱਦੀ, ਮਹਾਰਾਜ ਜੀ ਦਾ ਗੁਰਤਾ ਗੱਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ। ਇਹ ਦੋ ਦਿਹਾੜੇ ਬੜੇ ਅਹਿਮ ਨੇ ਸਿੱਖਾਂ ਲਈ। ਇੱਕ ਉਹ ਦਿਹਾੜਾ ਜਦੋਂ ਮਹਾਰਾਜ ਨੇ ਧਰਮ ਬਚਾਉਣ ਵਾਸਤੇ, ਸ੍ਰਿਸ਼ਟੀ ਨੂੰ ਬਚਾਉਣ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਕੁਰਬਾਨੀ ਆ ਨਾ, ਉਹ ਬੜੀ ਮਹਾਨ ਕੁਰਬਾਨੀ ਹੈ ਪਿਆਰਿਓ, ਬੜੀ ਮਹਾਨ ਅਦੁੱਤੀ ਕੁਰਬਾਨੀ ਹੈ। ਕਿਉਂਕਿ ਜਿਹੜਾ ਪਰਉਪਕਾਰੀ ਹੋਵੇ ਤੇ ਉਹ ਕਦੇ ਕਿਸੇ ਤੇ ਹੁੰਦੇ ਜ਼ੁਲਮ ਨੂੰ ਜਰ ਨਹੀਂ ਸਕਦਾ। ਉਹ ਪਰਉਪਕਾਰ ਕਰਦਾ ਹੈ ਜ਼ੁਲਮ ਨੂੰ ਖਤਮ ਕਰਨ ਵਾਸਤੇ। ਉਹ ਆਪਣੇ ਤਨ ਨੂੰ ਦਾਅ 'ਤੇ ਲਾ ਦਿੰਦਾ ਹੈ, ਲੇਖੇ ਲਾ ਦਿੰਦਾ ਹੈ। ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਠੀਕਰ ਫੋਰ ਦਲੀਸ ਸਿਰ। ਕਹਿੰਦੇ ਸਾਡੇ ਪਿਤਾ ਜੀ ਨੇ ਆਪਣੇ ਤਨ ਦਾ ਜਿਹੜਾ ਠੀਕਰਾ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਦਲੀਸ ਸਿਰ, ਦਿੱਲੀ ਦਾ ਜਿਹੜਾ ਮਾਲਕ ਹੈ ਉਹਦੇ ਸਿਰ ਤੇ ਭੰਨਿਆ ਸੀ, ਉਹਦੇ ਸਿਰ ਤੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ ਆਪਣੇ ਪਿਤਾ ਜੀ ਬਾਬਤ। ਕਿਉਂਕਿ ਕਦੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪੁੱਤਰ ਲਈ ਭਵਿੱਖਤ ਬਚਨ ਕੀਤੇ ਸਨ, ਭਵਿੱਖਤ ਬਚਨ। ਤੇ ਜਿਹੜੇ ਭਵਿੱਖਤ ਬਚਨ ਨੇ ਗੁਰੂ ਸਾਹਿਬਾਂ ਨੇ ਕੀਤੇ, ਉਹ ਬਚਨ ਪੂਰੇ ਹੋਏ। ਜਦੋਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਦਾ ਵਿਆਹ ਕਾਰਜ ਰੱਖਿਆ ਤੇ ਪਿਆਰਿਓ, ਵਿਆਹ ਕਾਰਜ ਰੱਖਿਆ ਤੇ ਜਿਸ ਦਿਨ ਬਰਾਤ ਤੁਰਨੀ ਸੀ ਨਾ, ਚੜ੍ਹਨੀ, ਤੇ ਜਦੋਂ ਵਿਆਹ ਸੀ ਬਾਬਾ ਗੁਰਦਿੱਤਾ ਜੀ ਦਾ, ਤੇ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਉਮਰ ਸੀ ਨਾ, ਕੇਵਲ ਸਾਢੇ ਕੁ ਚਾਰ ਸਾਲ ਦੀ ਸੀ।
ਸਾਢੇ ਚਾਰ ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਤੇ ਕਹਿੰਦੇ ਨੇ ਮਾਤਾ ਨਾਨਕੀ ਜੀ ਨੇ ਆਪਣੇ ਪੁੱਤਰ ਲਈ, ਲਾਡਲੇ ਪੁੱਤਰ ਲਈ ਸੁੰਦਰ ਪੋਸ਼ਾਕ ਤਿਆਰ ਕਰਵਾਈ, ਸੋਨੇ ਦੇ ਕੜੇ ਤਿਆਰ ਕਰਵਾਏ। ਉਸ ਦਿਨ ਉਹ ਪੋਸ਼ਾਕ ਪਹਿਨੀ, ਸੁੰਦਰ ਕੜੇ ਪਾਏ, ਤੇ ਉਹ ਕੜੇ ਪਾ ਕੇ ਤੇ ਪੋਸ਼ਾਕ ਪਾ ਕੇ ਜਦੋਂ ਬਾਹਰ ਨਿਕਲੇ ਨਾ ਘਰੋਂ ਬਾਹਰ, ਤੇ ਕੋਈ ਬੱਚਾ ਜਿਹੜਾ ਕਿ ਰੋਂਦਾ ਸੀ, ਕਿਉਂਕਿ ਇੱਕ ਰਿਵਾਜ ਹੁੰਦਾ ਸੀ ਜਦੋਂ ਬਰਾਤ ਤੁਰਨੀ ਤੇ ਉੱਤੋਂ ਦੀ ਪੈਸੇ ਸੱਟਣੇ, ਤੇ ਜਿਹੜੇ ਗਰੀਬ ਬੱਚੇ ਹੋਇਆ ਕਰਦੇ ਸਨ ਉਹ ਪੈਸੇ ਚੱਕਣ ਵਾਸਤੇ ਆਉਂਦੇ ਸਨ। ਇਸੇ ਤਰ੍ਹਾਂ ਹੀ ਮਾਇਆ ਸੱਟੀ ਜਦੋਂ ਤੇ ਗਰੀਬ ਬੱਚੇ ਚੁਣਨ ਵਾਸਤੇ ਆਏ, ਇਕੱਠੀ ਕਰਨ ਵਾਸਤੇ। ਕਹਿੰਦੇ ਨੇ ਇੱਕ ਬੱਚਾ ਰੋ ਰਿਹਾ ਸੀ, ਤਨ ਤੇ ਪੁਸ਼ਾਕ ਨਹੀਂ ਸੀ, ਨਗਨ ਹਾਲਤ ਵਿੱਚ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਹਿਲਾਂ ਤਿਆਗ ਮੱਲ, ਉਹਨਾਂ ਨੇ ਪੁੱਛਿਆ ਕਿ ਕੀ ਕਾਰਨ ਹੈ ਰੋਣ ਦਾ? ਤੇ ਉਹ ਬੱਚਾ ਕਹਿਣ ਲੱਗਾ, ਜੀ ਮੇਰੇ ਤਨ ਤੇ ਪੁਸ਼ਾਕ ਨਹੀਂ, ਦਵਾਈ ਲਈ ਪੈਸੇ ਨਹੀਂ, ਗਰੀਬ ਹਾਂ। ਤੇ ਮਹਾਰਾਜ ਨੇ ਹੋਰ ਕੁਝ ਨਹੀਂ ਵਿਚਾਰਿਆ, ਇਹ ਨਹੀਂ ਸੋਚਿਆ ਵੀ ਬੜੀ ਮਹਿੰਗੀ ਪੁਸ਼ਾਕ ਹੈ, ਬੜੇ ਮਹਿੰਗੇ ਸੋਨੇ ਦੇ ਕੜੇ ਨੇ। ਝੱਟ ਕੜੇ ਉਤਾਰ ਕੇ ਤੇ ਪੁਸ਼ਾਕ ਉਤਾਰ ਕੇ ਉਸ ਬੱਚੇ ਨੂੰ ਦੇ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਬੱਚੇ ਨੇ ਆਖਿਆ ਵੀ ਮਹਾਰਾਜ ਮੇਰੇ ਕੋਲ ਪੁਸ਼ਾਕ ਨਹੀਂ, ਮੇਰੇ ਕੋਲ ਦਵਾਈ ਲਈ ਪੈਸੇ ਨਹੀਂ, ਤੇ ਪਰਉਪਕਾਰੀ ਦਾਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੀ ਪੁਸ਼ਾਕ ਉਚਾਰ ਉਤਾਰ ਕੇ ਉਹਨੂੰ ਦੇ ਦਿੱਤੀ। ਜਦੋਂ ਘਰ ਆਏ ਨਾ ਤੇ ਮਾਤਾ ਨਾਨਕੀ ਜੀ ਕਹਿੰਦੇ ਨੇ ਉਹ ਉਹਨਾਂ ਨੇ ਗੁੱਸਾ ਕੀਤਾ, ਕਹਿਣ ਲੱਗੇ ਲਾਲ ਐਨੀ ਸੁੰਦਰ ਪੁਸ਼ਾਕ ਬਣਾਈ ਪਰ ਉਤਾਰ ਕੇ ਕਿਸੇ ਨੂੰ ਦੇ ਦਿੱਤੀ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਕਿਹਾ ਮਾਤਾ ਨਾਨਕੀ ਨੇ, ਦੇਖੋ ਜੀ ਤੁਹਾਡੇ ਲਾਡਲੇ ਨੇ ਐਡੀ ਮਹਿੰਗੀ ਪੁਸ਼ਾਕ ਕਿਸੇ ਨੂੰ ਦੇ ਦਿੱਤੀ ਹੈ, ਕੜੇ ਦੇ ਦਿੱਤੇ ਨੇ। ਤੇ ਮਹਾਰਾਜ ਨੇ ਬਚਨ ਕੀਤਾ ਸੀ, ਜਿਹੜੇ ਮੇਰੇ ਸਾਹਿਬਜ਼ਾਦੇ ਨੇ ਕਿਸੇ ਦੇ ਪ੍ਰਾਣ ਬਚਾਉਣ ਲਈ ਆਪਣੀ ਪੁਸ਼ਾਕ ਦੇ ਦਿੱਤੀ ਹੈ, ਸਮਾਂ ਆਏਗਾ ਕਿਸੇ ਦਾ ਵਿਸ਼ਵਾਸ ਬਚਾਉਣ ਲਈ ਆਪਣੇ ਤਨ ਦੀ ਆਹੂਤੀ ਵੀ ਦੇ ਦੇਗਾ। ਇਹ ਬਚਨ ਕਦੇ ਪਿਤਾ ਜੀ ਨੇ ਕੀਤੇ ਸਨ ਤੇ ਗੁਰੂ ਪਿਆਰਿਓ ਬਚਨ ਪੂਰੇ ਹੋਏ। ਫਿਰ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਤਨ ਦਾ ਠੀਕਰਾ ਭੰਨਿਆ ਸੀ। ਜੇ ਮਹਾਰਾਜ ਆਹੂਤੀ ਸ਼ਹਾਦਤ ਨਾ ਦਿੰਦੇ ਤੇ ਸ਼ਾਇਦ ਧਰਮ ਕੋਈ ਨਾ ਬਚਦਾ। ਉਹਨਾਂ ਦੇ ਪਿਤਾ ਨੇ ਭਵਿੱਖਤ ਬਚਨ ਕਹੇ ਸਨ ਕਿ ਜਿਹੜਾ ਮੇਰਾ ਸਾਹਿਬਜ਼ਾਦਾ ਕਿਸੇ ਨੂੰ ਨਗਨ ਵੇਖ ਕੇ ਰਹਿ ਨਹੀਂ ਸਕਦਾ ਤੇ ਉਹਦੇ ਤਨ ਨੂੰ ਢੱਕਣ ਵਾਸਤੇ ਆਪਣੇ ਤਨ ਦੀ ਪੁਸ਼ਾਕ ਲਾਹ ਕੇ ਦੇ ਦਿੰਦਾ ਹੈ।
ਪਰਉਪਕਾਰੀ ਇੰਨੇ ਨੇ ਸਤਿਗੁਰੂ ਕਿ ਆਪਣੇ ਤਨ ਦੀ ਪੁਸ਼ਾਕ ਲਾਹ ਕੇ ਮਹਾਰਾਜ ਕਿਸੇ ਬੱਚੇ ਨੂੰ ਦੇ ਦਿੰਦੇ ਐ ਕਿ ਉਹ ਆਪਣਾ ਤਨ ਢੱਕ ਲਵੇ, ਤੇ ਫਿਰ ਕਿਸੇ ਦਾ ਵਿਸ਼ਵਾਸ ਬਚਾਉਣ ਵਾਸਤੇ ਆਪਣੇ ਤਨ ਦਾ ਠੀਕਰਾ ਵੀ ਭੰਨ ਦੇਣਗੇ, ਆਪਣੇ ਤਨ ਦੀ ਆਹੂਤੀ ਵੀ ਦੇ ਦੇਣਗੇ। ਇਹ ਹੈ ਪਰਉਪਕਾਰ, ਇਹਨੂੰ ਕਹਿੰਦੇ ਨੇ ਪਰਉਪਕਾਰ। ਤੇ ਜਿੰਨਾ ਪਰਉਪਕਾਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਦੇਸ਼ ਤੇ ਕੀਤਾ ਹੈ, ਹਿੰਦੁਸਤਾਨ ਤੇ ਕੀਤਾ ਹੈ, ਓਨਾ ਕਿਸੇ ਨੇ ਨਹੀਂ ਕੀਤਾ। ਬੜਾ ਵੱਡਾ ਪਰਉਪਕਾਰ ਮਹਾਰਾਜ ਨੇ ਕੀਤਾ। ਕੋਈ ਕਿਸੇ ਲਈ ਮਰਦਾ ਨਹੀਂ ਆ, ਕੋਈ ਕਿਸੇ ਲਈ ਆਪਣੇ ਤਨ ਨੂੰ ਨਿਛਾਵਰ ਨਹੀਂ ਕਰਦਾ। ਕੇਵਲ ਤਾਂ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਅਜਿਹੇ ਦਾਤੇ ਨੇ ਜਿਨ੍ਹਾਂ ਨੇ ਆਪਣਾ ਤਨ ਹੀ ਦਾਅ ਤੇ ਲਾ ਦਿੱਤਾ। ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨਵੰਬਰ ਮਹੀਨੇ ਵਿੱਚ ਆ ਰਹੀ ਹੈ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਹਾੜਾ, ਜੋ ਕਿ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦਸਵਾਂ ਜਾਮਾ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ ਧਾਰਨ ਕੀਤਾ ਸੀ ਤੇ ਤਖਤ ਤੇ ਬੈਠੇ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਤਖਤ ਤੇ ਬੈਠੇ, ਇੱਕ ਅਦੀਬ ਨੇ ਕਿਹਾ, ਕਵੀ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਤਖਤ ਤੇ ਬੈਠੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਲੱਗਦਾ ਹੈ ਇਹਨਾਂ ਤੋਂ ਵੱਡਾ ਕੋਈ ਬਾਦਸ਼ਾਹ ਨਹੀਂ ਹੈ। ਤੇ ਜਦੋਂ ਮਹਾਰਾਜ ਤਖਤ ਨੂੰ ਤਿਆਗ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕਰਕੇ ਕੰਡਿਆਂ ਦੀ ਸੇਜਾ ਵਿਛਾ ਕੇ ਤੇ ਟਿੰਡ ਦਾ ਸਰ੍ਹਾਣਾ ਲਾ ਕੇ ਮਹਾਰਾਜ ਪੈ ਜਾਂਦੇ ਆ, ਤੇ ਗੁਰੂ ਪਿਆਰਿਓ, ਫਿਰ ਲੱਗਦਾ ਹੈ ਗੁਰੂ ਕਲਗੀਧਰ ਪਾਤਸ਼ਾਹ ਤੋਂ ਵੱਡਾ ਕੋਈ ਤਿਆਗੀ ਵੀ ਨਹੀਂ ਹੈ। ਸਾਢੇ ਤਿੰਨ ਸੌ ਸਾਲ ਮਹਾਰਾਜ ਨੂੰ ਹੋ ਜਾਣੇ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਇਆਂ ਨੂੰ। ਤਖਤ ਤੇ ਬੈਠੇ ਤੇ ਉਹਨਾਂ ਵਰਗਾ ਦਰਵੇਸ਼ ਕੋਈ ਨਹੀਂ। ਜਿੱਦਣ ਤਖਤ ਨੂੰ ਤਿਆਗਿਆ ਤੇ ਉਹਨਾਂ ਵਰਗਾ ਗੁਰੂ ਪਿਆਰਿਓ ਤਿਆਗੀ ਤੇ ਵੈਰਾਗੀ ਕੋਈ ਨਹੀਂ ਹੈ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਦਸ਼ਾਹ ਵੀ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਵੇਸ਼ ਵੀ ਨੇ। ਨਾ ਉਹਨਾਂ ਵਰਗਾ ਕੋਈ ਬਾਦਸ਼ਾਹ ਹੈ ਤੇ ਨਾ ਉਹਨਾਂ ਵਰਗਾ ਕੋਈ ਦਰਵੇਸ਼ ਹੈ। ਗੁਰੂ ਪਿਆਰਿਓ, ਇਹ ਬਾਦਸ਼ਾਹੀ ਐਵੇਂ ਨਹੀਂ। ਪਹਿਲਾਂ ਪਿਤਾ ਜੀ ਨੇ ਨੁਰੰਗੇ ਦੀ, ਗੁਰੂ ਪਿਆਰਿਓ, ਨੁਰੰਗੇ ਦੇ ਸਿਰ ਤੇ ਜਾ ਕੇ ਆਪਣਾ ਤਨ ਦਾ ਠੀਕਰ ਭੰਨਿਆ ਤੇ ਉਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਤਖਤ ਤੇ ਸੁਭਾਇਮਾਨ ਹੋਏ ਤੇ ਇਹੋ ਜਿਹੀ ਗਰਜ ਮਹਾਰਾਜ ਨੇ ਪੈਦਾ ਕੀਤੀ, ਇਹੋ ਜਿਹਾ ਖਾਲਸਾ ਪੈਦਾ ਕੀਤਾ ਕਿ ਜਿਹੜਾ ਖਾਲਸਾ ਵੈਰੀ ਦੀ ਸੰਘੀ ਨੱਪ ਦੇਵੇ, ਜਿਹੜਾ ਖਾਲਸਾ ਵੈਰੀ ਦੀਆਂ ਨਾਸਾਂ ਵਿੱਚ ਸੇਕ ਲਿਆ ਦੇਵੇ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜੋ ਮਹਾਰਾਜ ਨੇ ਕੌਤਕ ਕੀਤੇ, ਚਮਤਕਾਰ ਕੀਤੇ, ਉਹ ਸਭ ਤੋਂ ਨਿਰਾਲੇ ਨੇ, ਕਿਉਂਕਿ ਮਹਾਰਾਜ ਨੇ ਖਾਲਸਾ ਅਕਾਲ ਪੁਰਖ ਕੀ ਫੌਜ ਬਣਾਈ ਤੇ ਇੰਨੇ ਤਿਆਗੀ ਵੈਰਾਗੀ ਦਾਤਾ ਜੀ। ਸੋ ਐਸੇ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਤੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਗੁਰਤਾ ਦੇ ਗੱਦੀ ਦਿਹਾੜੇ ਤੇ ਚਾਹੀਦਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਨਾਲ ਜੁੜਨਾ, ਸਿੱਖੀ ਨਾਲ ਜੁੜਨਾ। ਕਿਉਂ ਸ਼ਹਾਦਤ ਦਿੱਤੀ ਹੈ, ਕੀ ਕਾਰਨ ਹੈ, ਜਿਸ ਲਈ ਸ਼ਹਾਦਤ ਦਿੱਤੀ ਹੈ, ਉਸ ਵਾਸਤੇ ਸਾਨੂੰ ਧਰਮ ਨਾਲ ਜੁੜਨਾ ਚਾਹੀਦਾ ਹੈ। ਧਰਮ ਦੀ ਖਾਤਰ ਸ਼ਹਾਦਤ ਹੋਈ ਹੈ, ਸਿੱਖੀ ਦੀ ਆਨ ਸ਼ਾਨ ਲਈ ਸ਼ਹਾਦਤ ਦਿੱਤੀ ਹੈ। ਤੇ ਕੇਵਲ ਸ਼ਹੀਦੀ ਦਿਹਾੜੇ ਇੱਦਾਂ ਨਹੀਂ ਮਨਾਏ ਜਾਂਦੇ ਵੀ ਲੰਗਰ ਵਧੀਆ ਹੋਣ, ਲੰਗਰਾਂ ਵਿੱਚ ਮਠਿਆਈ ਹੋਵੇ, ਲੰਗਰਾਂ ਵਿੱਚ ਮਟਰ ਪਨੀਰ ਹੋਵੇ, ਲੰਗਰਾਂ ਵਿੱਚ ਖੀਰ ਕੜਾਹ ਬਣ ਜਾਏ। ਗੁਰੂ ਪਿਆਰਿਓ, ਅਸੀਂ ਲੰਗਰਾਂ ਤੱਕ ਸੀਮਿਤ ਰਹਿ ਗਏ। ਅਸੀਂ ਲੰਗਰ ਤਾਂ ਲਾ ਲਏ, ਨਗਰ ਕੀਰਤਨ ਵੀ ਕੱਢ ਲੈਣੇ ਆ, ਲੰਗਰ ਵੀ ਲਾ ਲੈਣੇ ਆ, ਪਰ ਜੋ ਅਸਲ ਮਕਸਦ ਮਹਾਰਾਜ ਨੇ ਸਾਨੂੰ ਦੱਸਿਆ ਦਰਸਾਇਆ, ਉਸ ਨੂੰ ਅਸੀਂ ਧਾਰਨ ਨਹੀਂ ਕਰਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਜਿਹੜਾ ਸੰਦੇਸ਼ ਹੈ, ਉਹ ਘਰ ਘਰ ਤੱਕ ਪਹੁੰਚਾਉਣਾ ਬੜਾ ਜ਼ਰੂਰੀ ਹੈ। ਮਹਾਰਾਜ ਜੀ ਦੇ ਦਰਸਾਏ ਮਾਰਗ ਤੇ ਚੱਲਣਾ ਬੜਾ ਜ਼ਰੂਰੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਰਾਹੀਂ ਸਾਨੂੰ ਬੜਾ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਬੜਾ ਸੋਹਣਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਸ ਵਾਸਤੇ ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨਾ, ਗੁਰੂ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਕਰਨਾ, ਹੋਰ ਪਾਸਿਓਂ ਆਪਣੀ ਬਿਰਤੀ ਨੂੰ ਤੋੜ ਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ। ਪਰ ਅਸੀਂ ਅੱਜ ਸਰੀਰਾਂ ਨਾਲ ਜੁੜ ਗਏ, ਬਾਣੀ ਨਾਲ ਨਹੀਂ ਜੁੜੇ, ਕਿਉਂਕਿ ਲੋੜ ਸਰੀਰ ਨੂੰ ਨਹੀਂ ਬਾਣੀ ਦੀ, ਆਤਮਾ ਨੂੰ ਆ। ਇਹ ਬਾਣੀ ਜਿਹੜੀ ਹੈ ਗੁਰੂ ਸਾਹਿਬ ਦੀ, ਇਹ ਸਾਡੀ ਆਤਮਾ ਲਈ ਹੈ, ਸਾਡੇ ਤਨ ਲਈ, ਸਾਡੇ ਹੱਡਾਂ ਲਈ ਨਹੀਂ। ਸਾਡੇ ਵਿੱਚ ਮਨਵਤ ਮਨਵਤ ਇੰਨੀ ਇੰਨੀ ਵੜ ਗਈ ਹੈ ਸਾਡੇ ਵਿੱਚ ਮਨਮਤ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਦੇਖਿਆ ਕਈਆਂ ਨੂੰ ਕਿ ਉਹ ਉਸ ਮਰੇ ਹੋਏ ਬੰਦੇ ਦੀਆਂ ਹੱਡੀਆਂ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਰੱਖ ਦਿੰਦੇ ਆ।
ਕੋਲ ਰੱਖ ਦਿੰਦੇ ਹੈ। ਕਿਉਂ ਰੱਖ ਦਿੰਦੇ, ਪੁੱਛੀਏ ਕਾਰਨ ਕੀ? ਆਖੇ ਜੀ ਇਹ ਬਾਣੀ ਸੁਣ ਲੈਣਗੀਆਂ ਤੇ ਉਹਦੀ ਕਲਿਆਣ ਹੋ ਜਾਏਗੀ। ਜਿਸ ਜਿਸ ਜਿਹੜਾ ਬੰਦਾ ਸਾਰੀ ਜ਼ਿੰਦਗੀ ਗੁਰਦੁਆਰੇ ਨਹੀਂ ਆਇਆ, ਜਿਹਨੇ ਸ਼ਰਾਬਾਂ ਦਾ ਤਿਆਗ ਤਿਆਗ ਨਹੀਂ ਕੀਤਾ, ਨਸ਼ਿਆਂ ਦਾ ਤਿਆਗ ਨਹੀਂ ਕੀਤਾ, ਜਿਹੜਾ ਕਦੇ ਗੁਰਦੁਆਰੇ ਵੜਿਆ ਹੀ ਨਹੀਂ, ਕਦੇ ਮੁਖੋਂ ਵਾਹਿਗੁਰੂ ਨਹੀਂ ਕਿਹਾ, ਤੇ ਉਹਦੀਆਂ ਹੱਡੀਆਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਰੱਖ ਦਿਓਗੇ, ਕੋਈ ਫਰਕ ਨਹੀਂ ਪੈਣਾ। ਹੱਡੀਆਂ ਨੇ ਬਾਣੀ ਨਹੀਂ ਸੁਣਨੀ, ਬਾਣੀ ਤਾਂ ਸੁਣਨੀ ਸੀ ਸਾਡੇ ਮਨ ਨੇ, ਸਾਡੀ ਆਤਮਾ ਨੇ। ਸਾਡੀ ਆਤਮਾ ਨੂੰ ਇਸ ਬਾਣੀ ਦਾ ਲਾਭ ਹੋਣਾ ਹੈ, ਨਾ ਕਿ ਹੱਡੀਆਂ ਨੂੰ। ਅਸੀਂ ਇੰਨੇ ਭਰਮ ਦੇ ਵਿੱਚ ਪੈ ਗਏ ਹਾਂ, ਅਸੀਂ ਤੱਕ ਨੂੰ ਬਾਣੀ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੱਡਾਂ ਨੇ ਬਾਣੀ ਨਹੀਂ ਸੁਣਨੀ, ਬਾਣੀ ਸਾਡੇ ਮਨ ਨੇ ਸੁਣਨੀ ਹੈ, ਸਰੀਰਾਂ ਨੇ ਬਾਣੀ ਨਹੀਂ। ਬੜੀਆਂ ਮਨਮਤਾਂ, ਇਹਨਾਂ ਦਾ ਤਿਆਗ ਕਰਨਾ ਚਾਹੀਦਾ। ਅੱਜ ਜੇ ਕਿਤੇ ਮਰਗ ਦਾ ਭੋਗ ਪੈਂਦਾ ਹੈ ਤੇ ਇੰਨੀ ਕੁ ਮਨਮਤ ਅਸੀਂ ਪੈਦਾ ਕਰ ਦਿੱਤੀ ਹੈ ਕਿ ਅਸੀਂ ਫੋਟੋ ਰੱਖੇ ਤੋਂ ਬਿਨਾਂ ਭੋਗ ਨਹੀਂ ਪਾਉਂਦੇ। ਸਾਨੂੰ ਇਹਨਾਂ ਚੀਜ਼ਾਂ ਦਾ ਤਿਆਗ ਕਰਨਾ ਚਾਹੀਦਾ ਗੁਰੂ ਸਾਹਿਬ ਦੀ ਸ਼ਤਾਬਦੀ ਤੇ। ਘੋਰ ਬੇਅਦਬੀ ਹੁੰਦੀ ਹੈ, ਇੱਕ ਮਰ ਚੁੱਕੇ ਇਨਸਾਨ ਦੀ ਤਸਵੀਰ ਮਹਾਰਾਜ ਦੇ ਸਾਹਮਣੇ ਰੱਖ ਕੇ ਤੇ ਉਹਦੇ ਲਾਗੇ ਇੱਕ ਫੁੱਲਾਂ ਦਾ ਲਿਫਾਫਾ ਰੱਖ ਦਿੱਤਾ ਜਾਂਦਾ ਹੈ ਤੇ ਫੁੱਲ ਜਿਹੜੇ ਨੇ ਉਹਦੀ ਫੋਟੋ ਤੇ ਚੜ੍ਹਾਏ ਜਾਂਦੇ ਆ। ਇਹ ਘੋਰ ਬੇਅਦਬੀ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਸ਼ਾਇਦ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਪਰ ਇਹ ਗੱਲ ਬਿਲਕੁਲ ਗਲਤ ਹੈ, ਘੋਰ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਜਦੋਂ ਇੱਕ ਬੰਦੇ ਦੀ ਫੋਟੋ ਜਿਹੜਾ ਮਰ ਚੁੱਕਾ ਹੈ, ਉਹਦੀ ਫੋਟੋ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਉਹਨੂੰ ਮੱਥਾ ਟੇਕੀ ਜਾਂਦੇ ਹੈ, ਉਹਨੂੰ ਫੁੱਲ ਅਰਪਣ ਕਰੀ ਜਾਂਦੇ ਹੈ, ਉਹਦੀ ਪੂਜਾ ਕਰੀ ਜਾਂਦੇ ਆ। ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਫਲਾਣੇ ਬਾਬੇ ਨੂੰ ਮੱਥਾ ਨਾ ਟੇਕੋ, ਉਹਦੇ ਪੈਰੀਂ ਹੱਥ ਨਾ ਲਾਓ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਤੇ ਦੂਜੇ ਪਾਸੇ ਇਹ ਫੋਟੋਆਂ ਜਿੱਥੇ ਰੱਖੀਆਂ ਜਾਂਦੀਆਂ ਨੇ ਉੱਥੇ ਸਾਡੇ ਵੱਡੇ ਵੱਡੇ ਆਗੂ ਵੀ ਆਣ ਕੇ ਸ਼ਾਮਲ ਹੁੰਦੇ ਉਹਨਾਂ ਪ੍ਰੋਗਰਾਮਾਂ ਵਿੱਚ, ਕੋਈ ਨਹੀਂ ਬੋਲਦਾ। ਭੋਗਾਂ ਤੇ ਵੱਡੇ ਵੱਡੇ ਜਥੇਬੰਦੀਆਂ ਦੇ ਆਗੂ ਵੀ ਆਉਂਦੇ ਆ, ਕੋਈ ਨਹੀਂ ਬੋਲਦਾ, ਕਿਉਂਕਿ ਜੇ ਬੋਲੇ ਤੇ ਤੈਰਾ ਤਰਾਜ ਹੋਵੇਗਾ, ਤਰਾਜ ਹੋਵੇਗਾ ਕਿ ਇਹ ਸਾਡਾ ਪ੍ਰਾਣੀ ਜਾ ਚੁੱਕਾ ਹੈ, ਇਹਦੀ ਫੋਟੋ ਤੇ ਵਿਵਾਦ ਪੈਦਾ ਹੋ ਗਿਆ। ਇਹ ਅੱਜ ਰਿਵਾਜ ਨਵਾਂ ਹੀ ਚਲਾ ਦਿੱਤਾ ਹੈ, ਪਹਿਲਾਂ ਇਹੋ ਜਿਹਾ ਰਿਵਾਜ ਤਾਂ ਹੈ ਨਹੀਂ ਸੀ ਫੋਟੋ ਰੱਖਣ ਦਾ।
ਅੱਜ ਫੋਟੋ ਤੋਂ ਬਿਨਾਂ ਭੋਗ ਪੈਂਦਾ ਹੀ ਨਹੀਂ, ਪਹਿਲਾਂ ਹੀ ਫੋਟੋ ਤਿਆਰ ਕਰਕੇ ਰੱਖ ਦਿੱਤੀ ਜਾਂਦੀ ਹੈ। ਬੁੱਤ ਪੂਜਾ ਨਾਲ ਮਹਾਰਾਜ ਨੇ ਨਹੀਂ ਜੋੜਿਆ, ਮਹਾਰਾਜ ਨੇ ਨਿਰੋਲ ਗੁਰਬਾਣੀ ਨਾਲ ਜੋੜਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਫੋਟੋ ਦੀ, ਕਿਸੇ ਬਾਬੇ ਦੀ ਪੂਜਾ ਕਰਨੀ ਵੱਡਾ ਪਾਪ ਹੈ, ਮਨਮਤ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਹੈ ਉਹ ਨਰਾਦਰ ਹੈ, ਤੇ ਜਿਹੜਾ ਨਰਾਦਰ ਅਸੀਂ ਭੋਗਾਂ ਤੇ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ ਹਾਂ। ਸਾਨੂੰ ਲੋੜ ਹੈ ਜਾਗਣ ਦੀ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਬਹਾਲ ਰੱਖੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਸਤਿਕਾਰ ਕਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਕਹਿੰਦੀ ਹੈ ਉਹ ਮੰਨੀਏ। ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨੀ, ਨਹੀਂ ਮੰਨੀ। ਇਸ ਵਾਸਤੇ ਸ਼ਤਾਬਦੀ ਉਸ ਢੰਗ ਨਾਲ ਮਨਾਈ ਜਾਵੇ ਜਿਸ ਨਾਲ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਹੈ, ਮੈਸੇਜ ਹੈ, ਉਹ ਮਿਲੇ ਤੇ ਜਿਹਦੇ ਨਾਲ ਸਾਡਾ ਜੀਵਨ ਸਵਰ ਜਾਏ। ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਲਾਂ ਤਿੰਨ ਸੌ ਸਾਲਾ ਸ਼ਤਾਬਦੀ ਪੰਜਾਹ ਸਾਲ ਪਹਿਲਾਂ ਉੱਨੀ ਸੌ ਪਝੱਤਰ ਦੇ ਵਿੱਚ ਦਿੱਲੀ ਵਿੱਚ ਮਨਾਈ ਸੀ ਮਹਾਰਾਜ ਦੀ ਸ਼ਤਾਬਦੀ, ਜੋ ਦਿੱਲੀ ਦੇ ਵਿੱਚ ਬੜਾ ਵੱਡਾ ਇਕੱਠ ਹੋਇਆ ਸੀ, ਬੜਾ ਵੱਡਾ ਇਕੱਠ ਪੰਜਾਹ ਸਾਲ ਪਹਿਲਾਂ ਉੱਨੀ ਸੌ ਪਝੱਤਰ ਵਿੱਚ ਮਨਾਈ ਸੀ। ਤੇ ਹੁਣ ਪੰਜਾਹ ਸਾਲਾਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਇਹ ਸ਼ਤਾਬਦੀ ਜਿਹੜੀ ਹੈ, ਇਹ ਬਹੁਤ ਵੱਡੇ ਲੈਵਲ 'ਤੇ ਬਹੁਤ ਵੱਡੇ ਗੁਰੂ ਪਿਆਰਿਓ ਤਰੀਕੇ ਨਾਲ ਮਨਾਈ ਜਾਏਗੀ। ਤੇ ਕੋਸ਼ਿਸ਼ ਕਰਨੀ ਹੈ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਏ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਹਨ, ਮਾਤਾਵਾਂ ਹਨ, ਉਹ ਬੱਚਿਆਂ ਦੇ ਕੇਸ ਨਾ ਕਤਲ ਕਰਾਉਣ। ਬੱਚਿਆਂ ਦੇ ਕੇਸ ਰੱਖੀਏ, ਬੱਚਿਆਂ ਦੇ ਜੂੜੇ ਰੱਖੀਏ, ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਸਿੱਖੀ ਨਾਲ ਜੋੜੀਏ। ਜੇ ਸਾਡੇ ਬੱਚੇ ਦਾ ਜੂੜਾ ਕਾਇਮ ਹੈ ਤੇ ਸਾਡੇ ਬੱਚੇ ਦਾ ਭਵਿੱਖ ਵੀ ਚੰਗਾ ਹੋਵੇਗਾ। ਇਸ ਵਾਸਤੇ ਜੇ ਮੁੱਢ ਤੋਂ ਹੀ ਅਸੀਂ ਸਿੱਖੀ ਨੂੰ ਕਾਇਮ ਰੱਖਾਂਗੇ ਤੇ ਬਾਅਦ ਵਿੱਚ ਔਖਾ ਨਹੀਂ ਹੋਵੇਗਾ। ਜੇ ਮੁੱਢ ਤੋਂ ਹੀ ਕੈਂਚੀ ਲਾ ਦਿੱਤੀ, ਫਿਰ ਤਰਲੇ ਕਰਨੇ ਪੈਣਗੇ ਵੀ ਬੱਚਿਆ ਇੱਧਰ ਆ ਜਾ, ਫਿਰ ਉਹਨੇ ਮੰਨਣੀ ਨਹੀਂ, ਸੁਣਨੀ ਨਹੀਂ ਆ। ਇਸ ਵਾਸਤੇ ਪਹਿਲਾਂ ਹੀ ਕੰਨ ਖਿੱਚ ਦਿਓ ਕਿ ਕੈਂਚੀ ਨਹੀਂ ਲਾਉਣੀ, ਕੇਸ ਕਾਇਮ ਰੱਖਣੇ ਨੇ, ਕੇਸ ਕਟਵਾਉਣੇ ਨਹੀਂ। ਸਤਿਗੁਰਾਂ ਦੀ ਸ਼ਤਾਬਦੀ ਆ ਰਹੀ ਆ, ਇਸ ਨੂੰ ਸਮਰਪਿਤ ਅਸੀਂ ਇਹ ਪ੍ਰਣ ਕਰਨਾ ਵੀ ਸਾਡੇ ਬੱਚਿਆਂ ਦੇ ਜਿਹੜੇ ਕੇਸ ਹੈ ਉਹ ਅੱਗੇ ਤੋਂ ਨਾ ਕਟਵਾਈਏ।
ਅੱਗੇ ਤੋਂ ਨਾ ਕਟਵਾਈਏ, ਕੇਸ ਕਾਇਮ ਰੱਖੀਏ ਬੱਚਿਆਂ ਦੇ, ਸਿੱਖੀ ਵਿੱਚ ਰੱਖੀਏ। ਉਹ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚਿਆਂ ਦੇ ਕਦੇ ਵੀ ਕੈਂਚੀ ਨਹੀਂ ਲੱਗੀ, ਜਿਨ੍ਹਾਂ ਦੇ ਜੂੜੇ ਕਾਇਮ ਨੇ, ਉਹ ਬੜੇ ਭਾਗਾਂ ਵਾਲੇ ਹਨ। ਇਸ ਵਾਸਤੇ ਤੁਸੀਂ ਭਾਵੇਂ ਸਿੱਖੀ ਸਰੂਪ 'ਚ ਨਹੀਂ ਆਏ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਲਿਆਓ, ਜ਼ਰੂਰ ਲਿਆਓ ਆਪਣੇ ਬੱਚਿਆਂ ਨੂੰ, ਤੇ ਤਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਖੁਸ਼ੀ ਹੋਵੇਗੀ, ਤਾਂ ਹੀ ਮਹਾਰਾਜ ਨੇ ਸਾਡੇ ਤੇ ਖੁਸ਼ੀ ਕਰਨੀ ਆ। ਜੇ ਆਪਣੇ ਵਿਰਸੇ ਨਾਲ, ਆਪਣੀ ਸਿੱਖੀ ਨਾਲ ਜੁੜਾਂਗੇ ਤੇ ਸਾਡਾ ਬੂਟਾ ਵੀ ਹਰਾ ਰਹੇਗਾ, ਸਾਡਾ ਬੂਟਾ ਵੀ ਕਾਇਮ ਰਹੇਗਾ, ਇਹ ਕਦੇ ਨਹੀਂ ਸੁੱਕੇਗਾ। ਤੇ ਜੇ ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ, ਫਿਰ ਪਤਾ ਨਹੀਂ ਕੀ ਕੁਝ ਵਾਪਰਨਾ ਹੈ, ਉਹ ਵਾਹਿਗੁਰੂ ਨੂੰ ਪਤਾ ਹੈ। ਇਸ ਵਾਸਤੇ ਬੱਚੇ ਮਾੜੇ ਪਾਸੇ ਨਾ ਜਾਣ, ਬੱਚੇ ਨਸ਼ਿਆਂ ਵਾਲੇ ਪਾਸੇ ਨਾ ਜਾਣ। ਉਹਨਾਂ ਦਾ ਪਹਿਲਾਂ ਹੀ ਇਹੋ ਜਿਹਾ ਰੁਝਾਨ ਬਣਾ ਦਿਓ, ਉਹਨਾਂ ਨੂੰ ਗੁਰਦੁਆਰੇ ਸਾਹਿਬ ਆਉਣ ਲਾ ਦਿਓ, ਉਹਨਾਂ ਨੂੰ ਸਿੱਖੀ ਨਾਲ ਜੋੜ ਦਿਓ, ਉਹਨਾਂ ਦੇ ਜੂੜੇ ਕਾਇਮ ਕਰ ਦਿਓ ਤੇ ਇਹ ਕਹੋ ਵੀ ਮਾੜੇ ਪਾਸੇ ਨਹੀਂ ਜਾਣਾ। ਜੇ ਸਾਡੇ ਬੱਚੇ ਕਿਤੇ ਜੋਬ ਕਰਦੇ ਨੇ, ਹਨੇਰੇ ਆਉਂਦੇ ਆ, ਲੇਟ ਆਉਂਦੇ ਆ, ਉਹਨਾਂ ਨੂੰ ਕੋਸ਼ਿਸ਼ ਕਰੋ, ਕਹੋ ਵੀ ਬੱਚੇ ਟਾਈਮ ਨਾਲ ਆਇਆ ਕਰ। ਕੋਈ ਪਤਾ ਨਹੀਂ, ਜਿਹੜਾ ਬੱਚਾ ਕਹਿੰਦਾ ਵੀ ਮੈਂ ਲੇਟ ਹੋ ਜਾਂਦਾ, ਹੋ ਸਕਦਾ ਕਿਸੇ ਚਿੱਟੇ ਵਾਲੇ ਦੀ ਸੰਗਤ ਕਰਦਾ ਹੋਵੇ ਤੇ ਤੁਹਾਡਾ ਬੱਚਾ ਚਿੱਟੇ ਦਾ ਸ਼ਿਕਾਰ ਹੋਵੇ, ਤੁਹਾਨੂੰ ਜਿਹੜਾ ਹੈ ਤੁਹਾਡੀਆਂ ਅੱਖਾਂ ਵਿੱਚ ਘੱਟਾ ਪਾ ਰਿਹਾ ਹੋਵੇ ਕਿ ਮੈਂ ਕੰਮ ਤੋਂ ਲੇਟ ਹੋ ਜਾਂਦਾ ਵਾਂ। ਇਹ ਨਹੀਂ ਪਤਾ ਕਿ ਬੱਚਾ ਕਿਸੇ ਚਿੱਟੇ ਵਾਲੇ ਦੀ ਭੇਟ ਚੜ੍ਹ ਗਿਆ ਤੇ ਚਿੱਟਾ ਲਾ ਰਿਹਾ ਹੈ। ਇਸ ਵਾਸਤੇ ਕੋਸ਼ਿਸ਼ ਕਰੋ, ਬੱਚਾ ਜੇ ਕੋਈ ਜੋਬ ਕਰਦਾ ਹੈ, ਕੋਈ ਕੰਮ ਕਰਦਾ ਹੈ, ਕੋਸ਼ਿਸ਼ ਕਰੋ ਉਹਨੂੰ ਕਹੋ ਟਾਈਮ ਨਾਲ ਘਰ ਆਵੇ, ਮਾੜੀ ਸੰਗਤ ਨਾ ਕਰੇ, ਚਿੱਟੇ ਵਾਲੇ ਤੋਂ ਕੋਹਾਂ ਦੂਰ ਰਵੇ। ਜਿਵੇਂ ਇੱਕ ਹਲਕੇ ਕੁੱਤੇ ਤੋਂ ਦੂਰ ਰਹਿਣਾ ਹੈ, ਇਸੇ ਤਰੀਕੇ ਨਾਲ ਚਿੱਟੇ ਲਾਉਣ ਵਾਲੇ ਤੋਂ ਵੀ ਕੋਹਾਂ ਦੂਰ ਰਹਿਣਾ ਹੈ। ਇਸ ਵਾਸਤੇ ਇਹ ਕੋਸ਼ਿਸ਼ ਕਰਨੀ ਹੈ। ਬੱਚੇ ਤਾਂ ਬਚ ਸਕਦੇ ਨੇ ਨਸ਼ਿਆਂ ਤੋਂ ਜੇ ਅਸੀਂ ਆਪ ਕੋਸ਼ਿਸ਼ ਕਰੀਏ। ਜੇ ਅਸੀਂ ਸੁੱਤੇ ਹਾਂ, ਬੱਚੇ ਪਤਾ ਨਹੀਂ ਕਿਹੜੇ ਪਾਸੇ ਤੁਰੇ ਫਿਰਦੇ ਆ, ਕਿੱਥੇ ਜਾਂਦੇ ਆ, ਕਿੱਥੇ ਬਹਿੰਦੇ ਆ, ਅਸੀਂ ਖੁੱਲ੍ਹ ਦੇ ਛੱਡੀ ਆ, ਸਾਨੂੰ ਪਤਾ ਹੀ ਨਹੀਂ। ਸਾਡਾ ਬੱਚਾ ਘਰੋਂ ਨਿਕਲਦਾ ਹੈ ਸ਼ਾਮ ਨੂੰ, ਰਾਤ ਹਨੇਰੇ ਘਰ ਆਉਂਦਾ ਹੈ, ਸਾਰੀ ਦਿਹਾੜੀ ਬਾਹਰ ਰਹਿੰਦਾ ਹੈ, ਕੀ ਪਤਾ ਹੈ ਬੱਚਾ ਕੀ ਕਰਦਾ ਹੈ, ਕਿਹੜੇ ਪਾਸੇ ਜਾਂਦਾ ਹੈ। ਇਸ ਵਾਸਤੇ ਨੱਥ ਪਾ ਲਓਗੇ ਤੇ ਚੰਗੇ ਰਹੋਗੇ। ਇਸ ਸ਼ਤਾਬਦੀ ਤੇ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ, ਬੱਚਿਆਂ ਦੇ ਜੂੜੇ ਕਾਇਮ ਕਰੀਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਉਹਨਾਂ ਨੂੰ ਵਾਰਸ ਬਣਾਈਏ, ਤਾਂ ਹੀ ਇਹ ਸਾਡੀਆਂ ਸਾਡੇ ਵੱਲੋਂ ਇਹ ਦਿਨ, ਇਹ ਸ਼ਤਾਬਦੀਆਂ ਮਨਾਈਆਂ ਸਫਲੀਆਂ ਹੋਣਗੀਆਂ। ਇਹ ਨਹੀਂ ਵੀ ਜਲੇਬ ਕੱਢ ਲਏ, ਮਠਿਆਈ ਕੱਢ ਲਈ ਤੇ ਬਸ ਮੱਥੇ ਟੇਕ ਲਏ, ਨਗਰ ਕੀਰਤਨ ਕੱਢ ਲਏ ਤੇ ਬੱਚੇ ਸਾਡੇ ਫਿਰ ਨਸ਼ਿਆਂ 'ਚ।
ਬੱਚੇ ਸਾਡੇ ਪਤਿਤ ਪੁਣੇ 'ਚ। ਇਸ ਤਰੀਕੇ ਨਾਲ ਮਨਾਇਆ ਜਾਵੇ ਜਿਸ ਤਰੀਕੇ ਨਾਲ ਸਾਡੇ ਬੱਚੇ ਜਿਹੜੇ ਆ ਆਪਣੇ ਘਰ ਵਾਪਸੀ ਕਰ ਲੈਣ, ਸਿੱਖੀ ਨਾਲ ਜੁੜ ਜਾਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵੀਰ ਜੁੜੇ ਨੇ ਸਾਰਿਆਂ ਦਾ ਧੰਨਵਾਦ। ਸਤਿ ਸਤਿਗੁਰੂ ਰਹਿਮਤ ਕਰਨ। ਕੱਲ੍ਹ ਤੋਂ ਸਵੇਰੇ ਅੰਮ੍ਰਿਤ ਵੇਲੇ ਸਾਢੇ ਕੁ ਪੰਜ ਵਜੇ, ਪੌਣੇ ਕੁ ਛੇ ਵਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਜਪੁਜੀ ਸਾਹਿਬ ਜੀ ਦੀ ਕਥਾ ਦੀ ਆਰੰਭਤਾ ਹੋਵੇਗੀ। ਸ੍ਰੀ ਜਪੁਜੀ ਸਾਹਿਬ ਜੀ ਦੀ ਲੜੀਵਾਰ ਕਥਾ ਸਵੇਰੇ ਪੌਣੇ ਕੁ ਛੇ ਵਜੇ ਲਾਈਵ ਆਰੰਭ ਹੋਵੇਗੀ ਤੇ ਬੇਨਤੀ ਹੈ ਲਾਈਵ ਪੌਣੇ ਕੁ ਛੇ ਵਜੇ ਸਾਰਿਆਂ ਨੇ ਜ਼ਰੂਰ ਜੁੜਨਾ ਹੈ, ਲਾਹੇ ਪ੍ਰਾਪਤ ਕਰਨੇ ਹਨ। ਸਤਿਗੁਰਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਕਥਾ ਵਿਚਾਰਾਂ ਜਿਹੜੀਆਂ ਨੇ ਆਰੰਭ ਹੋਣਗੀਆਂ। ਸੋ ਜਿੱਥੋਂ ਜਿੱਥੋਂ ਵੀ ਮੇਰੇ ਵੀਰ ਜੁੜੇ ਨੇ, ਕੋਈ ਵੀਰ ਮਹਾ ਮਹਾਰਾਸ਼ਟਰ ਤੋਂ ਹੈ, ਕੋਈ ਕਿਤਿਓਂ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਤਿਗੁਰੂ ਰਹਿਮਤ ਕਰਨ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।